ਨਵਜੀਵਨੀ ਸਕੂਲ ਆਫ ਸਪੈਸ਼ਲ ਐਜੂਕੇਸ਼ਨ ਵਿੱਚ as a chief operating officer ਦੇ ਤੌਰ 'ਤੇ ਕੰਮ ਕਰ ਰਹੀ ਹਾਂ। ਮੈਂ ਇੱਥੇ 25 ਸਾਲ ਪਹਿਲਾਂ ਸਕੂਲ 'ਚ ਆਪਣੀਆਂ ਸੇਵਾਵਾਂ ਪ੍ਰਦਾਨ ਕਰਨੀਆਂ ਸ਼ੁਰੂ ਕੀਤੀਆਂ ਸੀ। ਉਦੋਂ ਮੈਂ ਇੱਕ ਸਪੈਸ਼ਲ ਐਜੂਕੇਟਰ ਸੀ। ਉਸ ਤੋਂ ਬਾਅਦ ਮੈਨੂੰ ਪ੍ਰਿੰਸੀਪਲ ਦਾ ਅਹੁਦਾ ਮਿਲਿਆ ਅਤੇ ਅੱਜ ਪ੍ਰਿੰਸੀਪਲ ਤੋਂ ਬਾਅਦ ਮੈਨੂੰ ਜਿਹੜਾ ਚੀਫ ਆਪਰੇਟਿੰਗ ਆਫਿਸਰ ਦੇ ਅਹੁਦੇ 'ਤੇ ਕੰਮ ਕਰਨ ਦਾ ਮੌਕਾ ਮਿਲਿਆ। ਇਹ ਸਕੂਲ ਚੱਲਦਿਆਂ ਲਗਭਗ 42 ਸਾਲ ਹੋ ਗਏ ਹੈ, ਠੀਕ ਹੈ। ਇੱਥੇ ਵਿਸ਼ੇਸ਼ ਬੱਚੇ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ ਹੈ। ਸਾਡੇ ਕੋਲੇ ਉਹ ਬੱਚੇ ਆਉਂਦੇ ਆ ਜਿਨ੍ਹਾਂ ਦਾ ਆਈਕਿਊ ਲੈਵਲ ਜਿਹੜਾ 70% ਤੋਂ ਘੱਟ ਹੁੰਦਾ ਹੈਗਾ। ਅੱਜ ਸਾਡੇ ਵਿਚਕਾਰ ਰੋਟਰੀ ਕਲੱਬ ਦੇ ਮਹਿਮਾਨ ਮੈਂਬਰ ਸ਼੍ਰੀ ਗੁਪਤਾ ਜੀ, ਇੰਦਰਜੀਤ ਸਿੰਘ ਗਿੱਲ ਜੀ, ਠੀਕ ਹੈ, ਕੁਲਾਰ ਸਾਹਿਬ, ਇਹ ਸਾਰੇ ਪਹੁੰਚੇ ਸੀਗੇ ਅਤੇ ਇਹਨਾਂ ਦੇ ਨਾਲ ਮਿਸਟਰ ਜੋਗਾ ਸਿੰਘ ਜੀ, ਜੋ ਇੱਕ ਕਲਾਕਾਰ ਹਨ, ਤਾਂ ਉਹ ਆਪਣਾ ਇੱਕ ਨਾਟਕ ਲੈ ਕੇ ਆਏ ਸਨ ਜਿਸ ਦਾ ਨਾਮ ਸੀ ਕਿਸੇ ਨੂੰ ਨਾ ਦੱਸੀਂ। ਇਹ ਨਾਟਕ ਹੈ ਜਿਹੜਾ ਉਹ ਸਾਡੇ ਬੱਚਿਆਂ ਨੇ ਭਾਵੇਂ ਉਨੀ ਤਰੀਕੇ ਨਾਲ ਨਾ ਸਮਝਿਆ ਹੋਵੇ, ਪਰ ਉਹਨਾਂ ਦਾ ਪੇਸ਼ ਕਰਨ ਦਾ ਜਿਹੜਾ ਢੰਗ ਸੀਗਾ, ਉਹਨਾਂ ਦੇ ਜਿਹੜੇ ਇਮੋਸ਼ਨ ਸੀਗੇ, ਉਹਨਾਂ ਨੇ ਸਾਡੇ ਰੋਮ ਰੋਮ ਨੂੰ ਹੈ ਜਿਹੜਾ ਉਹ ਖੜ੍ਹਾ ਕਰ ਦਿੱਤਾ ਅਤੇ ਕੁਛ ਪਲ ਲਈ ਅਸੀਂ ਭੁੱਲ ਗਏ ਸੀਗੇ ਕਿ ਅਸੀਂ ਨਵਜੀਵਨੀ ਵਿੱਚ ਬੈਠੇ ਹਾਂ ਅਤੇ ਅਸੀਂ ਉਸ ਸਮੇਂ ਦੇ ਵਿੱਚ ਪਹੁੰਚ ਗਏ ਸੀ ਜਿਸ ਨੂੰ ਉਹ ਪ੍ਰਸਤੁਤ ਕਰਨਾ ਚਾਹੁੰਦੇ ਸੀਗੇ। ਨਾਟਕ ਬਹੁਤ ਵਧੀਆ ਲੱਗਿਆ, ਬੱਚਿਆਂ ਨੇ ਵੀ ਬਹੁਤ ਇੰਜੋਏ ਕੀਤਾ ਅਤੇ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੇ ਜਿਹੜੇ ਪ੍ਰੋਗਰਾਮ ਸਾਡੇ ਸਕੂਲ ਦੇ ਵਿੱਚ ਤੁਸੀਂ ਸਾਰੇ ਜਣੇ ਪਹੁੰਚ ਕੇ ਕਰਦੇ ਰਹੋ। ਹਾਂਜੀ, ਇਹ ਸੰਸਥਾ ਹੈਗੀ ਹੈ ਇੱਕ ਨਵਜੀਵਨੀ ਸੁਸਾਇਟੀ ਹੈਗੀ ਹੈ ਅਤੇ ਹਾਂਜੀ, mandbuddhi bacche ਦੇ ਲਈ ਇਹ ਸਕੂਲ ਹੈਗਾ। ਅੱਜ ਕੱਲ੍ਹ ਜਿਹੜਾ ਇਹ ਸ਼ਬਦ ਹੈ ਉਹ ਸੁਸਾਇਟੀ ਦੇ ਵਿੱਚ ਇੱਕ ਜਿਹੜਾ ਸੋਹਣਾ ਨਹੀਂ ਲੱਗਦਾ, ਇਸ ਲਈ ਇਸ ਸ਼ਬਦ ਨੂੰ ਬਦਲ ਕੇ ਜਿਹੜਾ ਪਹਿਲਾਂ ਅਸੀਂ ਡਿਫਰੈਂਟਲੀ ਏਬਲਡ ਯੂਜ਼ ਕਰਦੇ ਸੀਗੇ, ਠੀਕ ਹੈ, ਉਸ ਤੋਂ ਬਾਅਦ ਜਿਹੜੇ ਸ਼ਬਦ ਅੱਜ ਕੱਲ੍ਹ ਇੰਟਲੈਕਚੁਅਲ ਡਿਸੇਬਿਲਟੀ ਯੂਜ਼ ਕੀਤਾ ਜਾਂਦਾ ਇਹਦੇ ਲਈ। ਸਰ ਦੇਖੋ, ਇਹ ਬੱਚਿਆਂ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਬਿਹੇਵੀਅਰ ਵੀ ਹੁੰਦੇ ਆ, ਬਹੁਤ ਸਾਰੀ ਐਸੋਸੀਏਟਿਡ ਪ੍ਰੋਬਲਮਸ ਵੀ ਹੁੰਦੀਆਂ, ਜਿਵੇਂ ਕਿਸੇ ਨੂੰ ਫਿਟਸ ਆਉਣਾ ਹੈ ਨਾ, ਕੋਈ ਹਾਈਪਰ ਐਕਟਿਵ ਵੀ ਹੁੰਦਾ ਹੈਗਾ। ਪਰ ਸਾਡਾ ਜਿਹੜਾ ਸਾਰਾ ਸਟਾਫ ਹੈ ਉਹ ਟ੍ਰੇਨਡ ਸਟਾਫ ਹੈ। ਸਾਡੇ ਕੋਲ ਸਾਰੇ ਜਿਹੜੇ ਟੀਚਰ ਆ ਉਹ ਸਪੈਸ਼ਲ ਐਜੂਕੇਟਰ ਹੈ, ਜਾਂ ਉਹਨਾਂ ਨੇ ਡਿਪਲੋਮਾ ਇਨ ਸਪੈਸ਼ਲ ਐਜੂਕੇਸ਼ਨ ਕੀਤੀ ਹੋਈ ਹੈ ਜਾਂ ਉਹ ਬੀਐਡ ਸਪੈਸ਼ਲ ਹੈ, ਅਤੇ ਇਸ ਲਈ ਉਹਨਾਂ ਨੇ ਇਹੋ ਜਿਹੀ ਪੜ੍ਹਾਈ ਕੀਤੀ ਹੈ ਕਿ ਉਹ ਇਹਨਾਂ ਬੱਚਿਆਂ ਨੂੰ ਬੜੇ ਬਾਖੂਬੀ ਤਰੀਕਿਆਂ ਦੇ ਨਾਲ ਹੈਂਡਲ ਕਰਦੇ ਅਤੇ ਉਹਨਾਂ ਨੂੰ ਟ੍ਰੇਨਡ ਕਰਦੇ ਆ। ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈਗਾ ਕਿ ਭਾਵੇਂ ਜਿਹੜੇ ਸਾਡੇ ਪੇਰੈਂਟਸ ਉਹ ਵੀ ਕਹਿੰਦੇ ਆ ਕਿ ਮੈਮ, ਅਸੀਂ ਤਾਂ ਆਪਣੇ ਇੱਕ ਬੱਚੇ ਨੂੰ ਨਹੀਂ ਸੰਭਾਲ ਸਕਦੇ, ਤੁਸੀਂ ਇੰਨੇ ਬੱਚਿਆਂ ਨੂੰ ਸਾਂਭ ਕੇ ਇਸ ਲੈਵਲ ਤੱਕ ਲੈ ਕੇ ਜਾਂਦੇ ਆ ਕਿ ਉਹ ਸੁਸਾਇਟੀ ਦੇ ਵਿੱਚ ਸਰਵਾਈਵ ਕਰ ਸਕਣ। ਸਾਡੇ ਬੱਚੇ ਜੀ ਜਿਹੜੇ ਉਹ ਭਾਵੇਂ ਬਹੁਤ ਜ਼ਿਆਦਾ ਜਿਹੜੀਆਂ ਕਲਾਸਿਸ ਪਾਸ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦਾ ਆਈਕਿਊ ਲੈਵਲ ਘੱਟ ਹੁੰਦਾ। ਉਸ ਤੋਂ ਇਲਾਵਾ ਇਹ ਹਰ ਫੀਲਡ ਦੇ ਵਿੱਚ ਪਾਰਟੀਸਪੇਟ ਕਰਦੇ ਆ, ਭਾਵੇਂ ਕੋਈ ਕਲਚਰ ਕੰਪੀਟੀਸ਼ਨ ਹੋਣ, ਭਾਵੇਂ ਸਪੋਰਟਸ ਦਾ ਹੋਵੇ, ਠੀਕ ਹੈ, ਜਾਂ ਕੋਈ ਪੇਂਟਿੰਗ ਕੰਪੀਟੀਸ਼ਨ ਹੋਵੇ, ਹਰ ਥਾਂ 'ਤੇ ਸਾਡੇ ਬੱਚਿਆਂ ਦੀ ਜਿਹੜੀ ਪਾਰਟੀਸਪੇਸ਼ਨ ਹੁੰਦੀ ਹੈ। ਪੇਰੈਂਟਸ ਨੂੰ ਜਾਂ ਸੁਸਾਇਟੀ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਇਹ ਬੱਚੇ ਕੋਈ ਇਹ ਨਹੀਂ ਹੈ ਕਿ ਸਮਾਜ ਦਾ ਕੋਈ ਅਜਿਹਾ ਅੰਗ ਹੈ ਜਿਹਨੂੰ ਦੁਤਕਾਰਿਆ ਜਾਵੇ। ਜੇਕਰ ਇਹਨਾਂ ਨੂੰ ਅਜਿਹੇ ਥਾਵਾਂ ਦੇ ਉੱਤੇ, ਅਜਿਹੇ ਸਪੈਸ਼ਲ ਸਕੂਲਾਂ ਦੇ ਵਿੱਚ ਭੇਜਿਆ ਜਾਵੇ, ਤਾਂ ਇਹ ਜੇ ਨੋਰਮਲ ਨਹੀਂ ਤਾਂ ਨੋਰਮਲ ਦੇ ਨੇੜੇ ਜ਼ਰੂਰ ਹੋ ਸਕਦੇ ਆ। ਤਾਂ ਮੈਂ ਇਹੀ ਮੈਸੇਜ ਦਊਂਗੀ ਸੁਸਾਇਟੀ ਨੂੰ ਕਿ ਆਪਣੇ ਬੱਚਿਆਂ ਨੂੰ ਛੁਪਾਓ ਨਾ, ਠੀਕ ਹੈ? ਇਹ ਕੋਈ ਸਟਿਗਮਾ ਨਹੀਂ ਹੈ। ਇਹਨਾਂ ਨੂੰ ਘਰ ਲੁਕਾ ਕੇ ਨਾ ਰੱਖੋ, ਇਹਨਾਂ ਨੂੰ ਅਜਿਹੇ ਸਪੈਸ਼ਲ ਸਕੂਲਾਂ ਤੱਕ ਪਹੁੰਚਾਓ ਤਾਂ ਜੋ ਜਿੰਨੀ ਕੁ ਇਹਨਾਂ ਦੀ ਸਿੱਖਣ ਦੀ ਕਪੈਸਿਟੀ ਹੈ, ਉਹਨੂੰ ਪ੍ਰੋਪਰ ਯੂਟੀਲਾਈਜ਼ ਕਰਕੇ ਇਹਨਾਂ ਨੂੰ ਇਸ ਲੈਵਲ 'ਤੇ ਪਹੁੰਚਾਇਆ ਜਾਵੇ ਕਿ ਇਹ ਨੀਅਰ ਟੂ ਨੋਰਮਲ ਹੋ ਸਕੇ।
ਅੱਜ ਸਪੈਸ਼ਲ ਸਕੂਲ ਫਾਰ ਨਵਜੀਵਨੀ, ਜਿਹੜਾ ਪਟਿਆਲੇ ਦਾ ਮੰਨਿਆ ਪਰਮੰਨਿਆ ਸਕੂਲ ਹੈਗਾ, ਉਹਦੇ ਵਿੱਚ ਨੌਜਵਾਨ ਡਾਇਰੈਕਟਰ ਜੋਗਾ ਸਿੰਘ ਖੀਵਾ ਦੀ ਨਿਰਦੇਸ਼ਨਾ ਦੇ ਹੇਠ ਬਹੁਤ ਹੀ ਇੱਕ ਬੜਾ ਜਾਣਕਾਰੀ ਭਰਪੂਰ ਤੇ ਬੜਾ ਖੂਬਸੂਰਤ ਨਾਟਕ, ਜੋ ਕਿ ਕਰਤਾਰ ਸਿੰਘ ਦੁੱਗਲ ਜੀ ਦਾ ਲਿਖਿਆ ਵਾ ਹੈ, ਉਸ ਨੂੰ ਨਾ ਦੱਸੀਂ। ਇਹ ਨਾਟਕ ਦੀ ਪੇਸ਼ਕਾਰੀ ਇਹਨਾਂ ਦੇ ਕਲਾਕਾਰਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਕੀਤੀ। ਮੈਨੂੰ ਵੀ ਇੱਥੇ ਮੁੱਖ ਮਹਿਮਾਨ ਦੇ ਤੌਰ 'ਤੇ ਬੁਲਾਇਆ ਔਰ ਮੇਰੇ ਨਾਲ ਸਰਦਾਰ ਉਪਕਾਰ ਸਿੰਘ ਜੀ, ਪ੍ਰਧਾਨ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ, ਤੇ ਜਨਕ ਰਾਜ ਜੀ ਗੁਪਤਾ, ਪ੍ਰੈਜ਼ੀਡੈਂਟ ਨਿਊ ਅਗਰਵਾਲ ਸਭਾ, ਇਹਨਾਂ ਦੇ ਨਾਲ ਸਰਦਾਰ ਇੰਦਰਜੀਤ ਸਿੰਘ ਜੀ ਗਿੱਲ ਸਾਹਿਬ ਤੇ ਨਾਲ ਹਰਬੰਸ ਸਿੰਘ ਜੀ ਕੁਲਾਰ, ਹੋਰ ਬਹੁਤ ਕਾਫੀ ਇੱਥੇ ਸ਼ਖਸੀਅਤਾਂ ਆਈਆਂ। ਇੱਥੇ ਦੀ ਮੈਨੇਜਮੈਂਟ ਨੇ ਵੀ ਬਹੁਤ ਮਾਣ ਸਤਿਕਾਰ ਕਰਿਆ। ਬਹੁਤ ਅੱਛਾ ਨਾਟਕ ਸੀ, ਜੋ ਕਿ ਸਪੈਸ਼ਲ ਬੱਚਿਆਂ ਦੇ ਲਈ ਇਹ ਜ਼ਰੂਰੀ ਸੀ, ਕਿਉਂਕਿ ਉਹਨਾਂ ਨੂੰ ਮੈਂ ਸਮਝਦਾ ਵੀ ਐਂਟਰਟੇਨਮੈਂਟ ਘੱਟ ਮਿਲਦਾ। ਉਹ ਥੋੜ੍ਹਾ ਮੋਬਾਈਲ ਤੋਂ ਘੱਟ ਸਮਝਦੇ ਨੇ, ਮਗਰ ਜਦੋਂ ਕੋਈ ਲਾਈਵ ਸ਼ੋਅ ਦੇਖਦੇ ਨੇ, ਸਾਹਮਣੇ ਦੇਖਦੇ ਨੇ, ਜੋ ਟੈਲੀਵਿਜ਼ਨ 'ਤੇ ਕਲਾਕਾਰ ਆਉਂਦੇ ਨੇ, ਉਹਨਾਂ ਨੂੰ ਸਾਹਮਣੇ ਲਾਈਵ ਦੇਖਦੇ ਨੇ, ਉਹਨਾਂ ਨੂੰ ਅੱਛਾ ਲੱਗਦਾ। ਅੱਜ ਵੀ ਉਹਨਾਂ ਨੇ ਭਰਪੂਰ ਤਾੜੀਆਂ ਦੇ ਨਾਲ ਆਰਟਿਸਟਾਂ ਦਾ, ਕਲਾਕਾਰਾਂ ਦਾ ਸਵਾਗਤ ਕੀਤਾ। ਇਹਦੇ ਨਾਲ ਦੋ ਬਹੁਤ ਹੀ ਬਿਹਤਰੀਨ ਕਲਾਕਾਰ ਸਾਡੇ ਪੰਜਾਬੀ ਦੇ, ਇੱਕ ਗੁਰਪ੍ਰੀਤ ਸਿੰਘ ਪ੍ਰੀਤ ਪਟਿਆਲਵੀ, ਉਹਦੇ ਨਾਲ ਟਿੰਮੀ ਬੇਟੇ ਨੇ ਬਹੁਤ ਹੀ ਅੱਛੀ ਪੰਜਾਬੀ ਸੱਭਿਆਚਾਰਕ ਜਿਹੜੇ ਨੇ ਉਹ ਗੀਤ ਸੁਣਾਏ ਔਰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਤੇ ਮੈਂ ਇਹੀ ਕਹਿਣਾ ਵੀ ਚਾਹੂੰਗਾ, ਨੌਜਵਾਨਾਂ ਨੂੰ ਵੀ ਸੰਦੇਸ਼ ਦੇਣਾ ਚਾਹੂੰਗਾ ਵੀ ਆਪਾਂ ਇਹਨਾਂ ਬੱਚਿਆਂ ਕੰਨੀ ਦੇਖੀਏ। ਦੇਖੋ, ਇਹ ਪੂਰੇ ਸੂਰੇ ਨਾ ਹੁੰਦੇ ਵੀ ਇਹਨਾਂ 'ਚ ਕਿੱਡਾ ਹੌਸਲਾ ਹੈ। ਇਹ IAS ਬਣਨ ਦੇ ਸੁਪਨੇ ਲੈ ਰਹੇ ਨੇ, PCS ਬਣਨ ਦੇ ਸੁਪਨੇ ਲੈ ਰਹੇ ਨੇ ਇਸ ਨਵਜੀਵਨੀ ਤੋਂ। ਪਹਿਲਾਂ ਵੀ ਇੱਥੇ ਕਾਫੀ ਸਾਰੇ ਆਫੀਸਰ ਬਣੇ ਨੇ ਇੱਥੋਂ। ਇੱਥੋਂ ਨਿਕਲ ਕੇ ਬੱਚੇ ਅੱਗੇ ਪੜ੍ਹਾਈਆਂ ਕੀਤੀਆਂ ਨੇ ਉਹਨਾਂ ਨੇ, ਉਹਨਾਂ ਨੇ ਕੰਪੀਟੀਸ਼ਨ ਲੜੇ ਨੇ, ਕਿਉਂਕਿ ਸਰਕਾਰ ਜਿਹੜੀ ਹੈ ਕੁਛ 2% ਉਹਨਾਂ ਦੀ ਜਿਹੜੀ ਹੈ ਰਿਜ਼ਰਵੇਸ਼ਨ ਹੁੰਦੀ ਹੈ। ਇਹ ਵੱਡੀ ਤੋਂ ਵੱਡੀ ਪੋਸਟ ਤੱਕ ਵੀ ਹੁੰਦੇ ਨੇ। ਇਹ ਵੀ ਹੈਂਡੀਕੈਪਡ ਦੇ ਵਿੱਚ ਆਉਂਦੇ ਨੇ, ਜੋ mandbuddhi bacche ਜਾਂ ਲੇਟ ਚੱਲਦੇ ਨੇ, ਜਿਸ ਤਰ੍ਹਾਂ ਸਾਡੇ ਅੰਗਹੀਣ ਹੋਰ ਹੁੰਦੇ ਨੇ, ਕਿਸੇ ਦੀ ਕੋਈ ਲੱਤ ਬਾਂਹ ਤੋਂ ਪੂਰਾ ਨਹੀਂ ਹੁੰਦਾ, ਕੋਈ ਅੰਧੇ ਹੁੰਦੇ ਨੇ ਜਾਂ ਗੂੰਗੇ ਬਹਿਰੇ ਹੁੰਦੇ ਨੇ। ਇਸੇ ਤਰ੍ਹਾਂ ਇਹਨਾਂ ਦਾ ਵੀ ਜਿਹੜਾ ਹੈ ਕੋਟਾ ਉਹਦੇ ਵਿੱਚ ਆਉਂਦਾ, ਉਹ ਭਾਵੇਂ ਕੁਝ ਪਰਸੈਂਟ ਹੁੰਦਾ, ਪਰ ਇਹ ਬੱਚੇ ਵੀ ਜਿਹੜਾ ਅੱਗੇ ਪੜ੍ਹਾਈ ਕਰਕੇ ਪੂਰੇ ਗੱਡੀਆਂ ਵੀ ਚਲਾਉਂਦੇ ਨੇ, ਮੋਬਾਈਲ ਵੀ ਚਲਾਉਂਦੇ ਨੇ, ਇਸ਼ਾਰਿਆਂ ਦੇ ਨਾਲ। ਇਹਨਾਂ ਦੀ ਪੜ੍ਹਾਈ ਸਪੈਸ਼ਲ ਹੈ। ਮੈਂ ਤਾਂ ਇਹ ਬੱਚਿਆਂ ਨੂੰ ਕਿਹਾ, ਬੱਚਿਓ, ਵੀ ਤੁਸੀਂ ਵੀ ਕੱਲ੍ਹ ਨੂੰ ਆਫੀਸਰ ਬਣ ਸਕਦੇ ਹੋ, ਐਸੀ ਗੱਲ ਨਹੀਂ ਹੈ, ਕੋਈ ਗੱਲ ਨਹੀਂ। ਮਾਲਕ ਨੇ ਤੁਹਾਡੇ 'ਚ ਅਗਰ ਕੋਈ ਕਮੀ ਛੱਡਤੀ ਤਾਂ ਤੁਹਾਨੂੰ ਚਾਰ ਚੀਜ਼ਾਂ ਹੋਰ ਗੁਣ ਦੇਤੇ। ਤੁਹਾਡਾ ਠੀਕ ਹੈ ਵੀ ਤੁਸੀਂ ਮੰਦਬੁੱਧੀ ਆ, ਤੁਹਾਡਾ ਦਿਮਾਗ ਘੱਟ ਹੈ, ਪਰ ਤੁਸੀਂ ਜ਼ੋਰ ਦੇ ਵਿੱਚ ਜਾਂ ਹੋਰ ਕਿਸੇ ਚੀਜ਼ 'ਚ ਤੁਹਾਡੇ 'ਚ ਕੋਈ ਕਮੀ ਨਹੀਂ ਹੈ, ਉਹ ਐਕਸਟਰਾ ਹੈ ਤੁਹਾਡੇ 'ਚ।
ਇਹ ਮਾਲਕ ਦੀ ਆਮ ਤੌਰ 'ਤੇ ਇਹੀ ਦੇਣ ਹੁੰਦੀ ਹੈ, ਅਗਰ ਉਹ ਕਿਸੇ ਕਿਸੇ ਵੀ ਵਿਅਕਤੀ ਦੇ ਵਿੱਚ ਕੋਈ ਕਮੀ ਛੱਡਦਾ ਹੈ, ਮੰਨ ਲਓ ਕਿਸੇ ਨੂੰ ਵੀ ਉਹ ਅੱਖਾਂ ਦੀ ਜੋਤੀ ਨਹੀਂ ਦਿੰਦਾ, ਪਰ ਉਹਦੀ ਹੋਰ ਸੁਣਨ ਸ਼ਕਤੀ ਜਿਹੜੀ ਹੈ ਜ਼ਿਆਦਾ ਵਧਾ ਦਿੰਦਾ, ਜਾਂ ਮਾਲਕ ਉਹ 'ਚ ਇੰਨਾ ਗੁਣ ਪੈਦਾ ਕਰ ਦਿੰਦਾ, ਉਹ ਕਲਾਕਾਰ ਬਹੁਤ ਅੱਛਾ ਹੁੰਦਾ, ਉਹਨੂੰ ਆਵਾਜ਼ ਦੇ ਦਿੰਦਾ। ਜਾਂ ਜਿਸ ਤਰ੍ਹਾਂ ਗੂੰਗੇ ਬਹਿਰੇ ਵੀ ਨੇ, ਇਹਨਾਂ 'ਚ ਵੀ ਕੋਈ ਨਾ ਕੋਈ ਐਸਾ ਗੁਣ ਦਿੰਦਾ ਹੈ। ਮੈਂ ਐਸੇ ਐਸੇ ਗੂੰਗੇ ਬਹਿਰੇ ਔਰ ਜਿਹੜੇ ਨੇ ਮੰਦਬੁੱਧੀ ਜਾਂ ਨੇਤਰਹੀਣ ਦੇਖੇ ਨੇ, ਜੋ ਕਿ ਬਾਡੀ ਬਿਲਡਿੰਗ ਦੇ ਵਿੱਚ, ਵੇਟ ਲਿਫਟਿੰਗ ਦੇ ਵਿੱਚ ਬੜਾ ਉਹਨਾਂ ਨੇ ਨਾਮ ਕਮਾਇਆ, ਔਰ ਇੰਨਾ ਜ਼ਬਰਦਸਤ ਸਰੀਰ ਜਿਹੜਾ ਹੈ ਆਮ ਜਿਹੜਾ ਨਾਰਮਲ ਬੰਦਾ ਨਹੀਂ ਬਣਾ ਸਕਦਾ, ਜਿਹੜਾ ਉਹ ਨਾਰਮਲ ਬੱਚਿਆਂ ਨੇ ਬਣਾਇਆ। ਸੋ ਜਿਵੇਂ ਆਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਗੀਤ ਸੰਗੀਤ, ਇਹ ਨਾਟਕ, ਇਹ ਮੇਰਾ ਸ਼ੌਕ ਹੈ ਘੁੰਮਣਾ ਘੁਮਾਉਣਾ, ਅਤੇ ਸਮਾਜ ਸੇਵਾ ਮੇਰੀ ਪੈਸ਼ਨ ਹੈ। ਮੈਂ ਨਾ ਇੱਕ ਦਿਨ ਕਦੇ ਵੀ ਮੈਂ ਟਿਕਦਾ ਨਹੀਂ। ਮੈਂ ਸਵੇਰੇ 4 ਵਜੇ ਉੱਠਦਾ, ਠੰਡੇ ਪਾਣੀ ਨਾਲ ਨਹਾਉਣਾ, ਜੁੱਤੀ ਪਾ ਲੈਂਦਾ, ਫਿਰ ਮੈਂ 10 ਵਜੇ ਜੁੱਤੀ ਖੁੱਲ੍ਹਦੀ ਹੈ। ਜਿੱਥੇ ਵੀ ਕਿਤੇ ਮੈਨੂੰ ਕੋਈ ਵੀ ਕੋਈ ਸੇਵਾ ਕਰਨ ਦਾ ਮੌਕਾ ਮਿਲਦਾ ਤਾਂ ਮੈਂ ਤਤਪਰ ਹਾਜ਼ਰ ਰਹਿੰਦਾ। ਕਰੋਨਾ ਦੇ ਵਿੱਚ ਵੀ ਮੇਰਾ ਇੱਕ ਦਿਨ ਦਾ ਰਿਕਾਰਡ ਨਹੀਂ ਹੈ, ਮੈਂ ਇੱਕ ਦਿਨ ਵੀ ਘਰ ਨਹੀਂ ਬੈਠਿਆ, ਲੋਕਾਂ ਦੀ ਸੇਵਾ 'ਚ ਹੀ ਵਾਸਤੇ ਪੈਦਾ ਹੋਇਆ, ਇਸੇ ਵਿੱਚ ਹੀ ਮਰ ਜਾਣਾ। ਧੰਨਵਾਦ।
ਸਰ, ਮੈਂ 3-4 ਦਿਨ ਪਹਿਲਾਂ ਮੈਡਮ ਕੋਲ ਆਇਆ, ਸ਼ਸ਼ੀ ਬਾਲਾ ਜੀ ਕੋਲੇ, ਅਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਬੱਚਿਆਂ ਨੂੰ ਇੱਕ ਨਾਟਕ ਦਿਖਾਉਣਾ ਚਾਹੁੰਦਾ ਹਾਂ, ਤਾਂ ਉਹਨਾਂ ਨੇ welcome ਕੀਤਾ ਵੀ ਤੁਸੀਂ ਆਓ, ਸਾਡੇ ਬੱਚਿਆਂ ਨੂੰ ਦਿਖਾਓ। ਨਾਲੇ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਤੁਸੀਂ ਸਾਡੇ ਬੱਚਿਆਂ ਨੂੰ ਵੀ ਕੋਈ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਕਰੋ। ਅਤੇ ਮੈਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਦੇ ਮਤਲਬ ਜਿਸ ਤਰ੍ਹਾਂ ਦਾ ਇਹ ਹੈਗੇ ਨੇ, ਉਸ ਤਰ੍ਹਾਂ ਦਾ ਹੀ ਕੋਈ ਨਾਟਕ ਪੇਸ਼ ਕਰਕੇ, ਬਣਾ ਕੇ, ਉਹਨੂੰ ਰਿਕਾਰਡ ਕਰਕੇ ਬੱਚਿਆਂ ਤੋਂ ਕਰਵਾਵਾਂਗਾ। ਤਾਂ ਮੈਨੂੰ ਬੜਾ ਵਧੀਆ ਲੱਗਿਆ, ਉਹਨਾਂ ਨੇ ਮੈਨੂੰ ਮਤਲਬ ਮੇਰਾ thanks ਕੀਤਾ ਇੱਥੇ ਆਉਣ 'ਤੇ। ਅੱਜ ਮੈਂ ਇੱਕ ਨਾਟਕ ਲੈ ਕੇ ਆਇਆ ਸੀ ਜੀ ਕਰਤਾਰ ਸਿੰਘ ਦੁੱਗਲ ਜੀ ਦਾ, ਉਸ ਨੂੰ ਨਾ ਦੱਸੀਂ। ਇਹ ਸਰ ਜਦੋਂ ਚਾਈਨਾ ਨੇ ਸਾਡੇ ਉੱਤੇ ਅਚਾਨਕ ਹਮਲਾ ਕਰਤਾ ਸੀਗਾ, ਅਤੇ ਉਸ ਸਮੇਂ ਸਾਡੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਹੁੰਦੇ ਸੀਗੇ। ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਸਾਡੇ ਦੇਸ਼ 'ਤੇ ਸਾਡੇ ਗੁਆਂਢੀ ਦੇਸ਼ ਨੇ ਹਮਲਾ ਕਰਤਾ ਅਤੇ ਸਾਨੂੰ ਵੱਧ ਤੋਂ ਵੱਧ ਰੁਪਈਆ ਪੈਸਾ ਜੋ ਵੀ ਘਰ ਦਾਨ ਕਰ ਸਕਦੇ ਹੋ, ਉਹ ਦੇਸ਼ ਵਾਸਤੇ ਕਰੋ। ਤਾਂ ਸਰ ਤੁਸੀਂ ਮੰਨੋਗੇ ਕਿ ਜਿਹੜਾ Punjab ਸੀ ਇਕੱਲਾ, ਇਹਦੇ ਵਿੱਚੋਂ ਕੋਈ 18-20 ਕਿਲੋ ਸੋਨਾ ਇਕੱਠਾ ਹੋਇਆ ਸੀ, ਅਤੇ Punjab ਤੋਂ ਬਾਹਰ ਜਿੰਨੀਆਂ ਵੀ ਸਟੇਟ ਸੀ ਆ ਅਦਰ ਇੰਡੀਆ ਦੇ ਵਿੱਚੋਂ ਕੁਛ ਪੁਆਇੰਟ ਸੋਨਾ ਜਿਹੜਾ ਸੀ ਉਹ ਇਕੱਠਾ ਹੋਇਆ ਸੀਗਾ ਕਿ ਕਿਲੋ ਵੀ ਸੋਨਾ ਨਹੀਂ ਸੀ ਕਰ ਸਕੇ, ਅਤੇ ਰੁਪਈਆਂ ਦੇ ਤਾਂ ਗਰੇ ਹੀ ਲੱਗੇ ਸੀ ਸਰ। ਮੈਂ ਦੱਸ ਨਹੀਂ ਸਕਦਾ ਵੀ ਕਿੰਨੇ ਕੁ ਰੁਪਈਏ ਇਕੱਠੇ ਹੋਏ। ਇਸ ਲਈ ਮੈਂ ਇਹ ਨਾਟਕ ਨੂੰ ਚੁਣਿਆ ਸੀ ਵੀ ਸਾਡੇ ਦੇਸ਼ ਦੇ ਬੱਚਿਆਂ ਦੇ ਕੋਲ ਕੋਈ ਮੈਸੇਜ ਜਾਵੇ, ਸਾਡੇ ਦੇਸ਼ ਦੇ ਜਿਹੜੇ ਜਵਾਨ ਨੇ ਉਹ ਵੱਧ ਤੋਂ ਵੱਧ ਫੌਜ 'ਚ ਭਰਤੀ ਹੋਣ, ਸਾਡੀ ਰੱਖਿਆ ਕਰਨ, ਸਾਡੇ ਦੇਸ਼ ਦੇ ਜਾ ਕੇ ਜਿਹੜੀਆਂ ਸਾਡੀਆਂ ਸਰਹੱਦਾਂ 'ਤੇ ਕਬਜ਼ੇ ਹੋ ਰਹੇ ਨੇ, ਉਹਨਾਂ ਨੂੰ ਇਹ ਜਿਹੜਾ ਨਾਟਕ ਹੈ ਇਹ ਬਹੁਤ ਵਧੀਆ ਸੇਧ ਦਿੰਦਾ ਜੀ। ਸਰ ਮੈਂ ਬਹੁਤ ਨਾਟਕ ਕੀਤੇ ਨੇ। ਮੇਰਾ ਇੱਕ ਫੇਮਸ ਨਾਟਕ ਹੋਇਆ ਜੀ ਪਰਿੰਦੇ ਜਾਣ ਹੁਣ ਕਿੱਥੇ, ਉਹ ਵੀ ਬਹੁਤ ਵਧੀਆ ਸਰਹੱਦੋਂ ਪਾਰ ਦੀ ਕਹਾਣੀ ਸੀ, ਪਰ ਮੈਨੂੰ ਅੱਜ ਨਵਜੀਵਨੀ ਸਕੂਲ 'ਚੋਂ ਆਣ ਕੇ ਇੰਨਾ ਸਕੂਨ ਮਿਲਿਆ ਕਿ ਮੈਂ ਬਿਆਨ ਨਹੀਂ ਕਰ ਸਕਦਾ। ਬਿਲਕੁਲ ਸਰ, ਮੈਂ ਆਪਣਾ ਐਕਟਿੰਗ ਸਕੂਲ ਜਿਹੜਾ ਹੈਗਾ ਉਹ ਅਸੀਂ ਸ਼ੁਰੂ ਕੀਤਾ ਹੋਇਆ, ਉੱਥੇ ਕੋਈ ਫੀਸ ਨਹੀਂ ਹੈ ਜੀ, ਫਰੀ ਐਕਟਿੰਗ ਸਕੂਲ ਹੈ ਸਾਡਾ। ਸਾਨੂੰ ਫੋਨ 'ਤੇ ਕੰਟੈਕਟ ਕਰ ਲੈਣ ਜੀ। ਨੰਬਰ ਹੈ ਜੀ 7888978009। ਕੋਈ ਵੀ 14 ਸਾਲ ਤੋਂ ਉੱਪਰ ਦਾ ਬੱਚਾ ਸਾਡੇ ਕੋਲ ਆ ਕੇ ਫਰੀ ਸਿੱਖ ਸਕਦਾ।
ਅਸੀਂ ਘੱਟੋ ਘੱਟ ਸਾਲ ਤਾਂ ਉਸਨੂੰ ਕੋਈ ਪੇ ਨਹੀਂ ਕਰਾਂਗੇ। ਸਾਲ ਤੋਂ ਬਾਅਦ ਜਿਹੜੇ ਵੀ ਅਸੀਂ ਉਸ ਤੋਂ ਕੰਮ ਲਵਾਂਗੇ, ਪਲੇ ਕਰਾਵਾਂਗੇ, ਤਾਂ ਅਸੀਂ ਉਹਨੂੰ ਪੇ ਵੀ ਕਰਾਂਗੇ ਨਾਲ ਥੋੜ੍ਹੀ ਥੋੜ੍ਹੀ। ਮੈਂ ਲੋਕਾਂ ਨੂੰ, ਜਨਤਾ ਨੂੰ ਇਹੀ ਕਹਿਣਾ ਚਾਹੁੰਦਾ, ਦਰਸ਼ਕਾਂ ਨੂੰ, ਕਿ ਸਭ ਤੋਂ ਵੱਧ ਤੁਸੀਂ ਥੀਏਟਰ ਨਾਲ ਜੁੜੋ। ਥੀਏਟਰ ਇੱਕ ਉਹ ਮਾਧਿਅਮ ਹੈ ਜਿਹੜਾ ਕਿ ਬਿਲਕੁਲ ਸਿੱਧਾ ਜਾ ਕੇ ਬੰਦੇ ਦੀ ਛਾਤੀ 'ਚ ਵੱਜਦਾ। ਟੀਵੀ 'ਤੇ ਤਾਂ ਅਸੀਂ ਬਹੁਤ ਮਤਲਬ ਗੁਲਾਮ ਹੋ ਗਏ ਹਾਂ, ਸਾਡੇ ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾਂਦੇ ਨੇ। ਜਿਹੜਾ ਮਤਲਬ ਸਾਡੇ Punjab ਦੇ ਵਿੱਚ ਜਿਹੜਾ ਸਾਡਾ ਕਲਚਰ ਹੈ, ਉਸ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਮੇਰਾ ਸੁਨੇਹਾ ਇਹੀ ਹੈ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਥੀਏਟਰ ਕਰੋ, ਥੀਏਟਰ ਨਾਲ ਜੁੜੋ ਅਤੇ ਟੀਵੀ ਦਾ ਖਹਿੜਾ ਛੱਡੋ।
ਉਪਕਾਰ ਸਿੰਘ, ਪ੍ਰਧਾਨ, ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ patiala.
ਸਰ, ਅੱਜ ਆਏ ਹੋ ਤੁਸੀਂ ਨਵਜੀਵਨੀ ਸਕੂਲ ਦੇ ਵਿੱਚ ਪ੍ਰੋਗਰਾਮ 'ਤੇ, ਕੀ ਪ੍ਰੋਗਰਾਮ ਸੀ, ਕਿੱਦਾਂ ਦਾ ਲੱਗਾ ਤੁਹਾਨੂੰ ਜੀ?
ਅੱਜ ਨਵਜੀਵਨੀ ਸਕੂਲ ਦੇ ਵਿੱਚ ਇੱਕ ਬੱਚਿਆਂ ਲਈ ਨਾਟਕ ਰੱਖਿਆ ਗਿਆ ਸੀ, ਕਿਸੇ ਨੂੰ ਨਾ ਦੱਸੀ। ਉਹਦੇ ਸੰਬੰਧ ਵਿੱਚ ਖੀਫਾ ਜੀ ਜੋ ਡਾਇਰੈਕਟਰ ਨੇ ਬਹੁਤ ਵਧੀਆ ਪੇਸ਼ਕਾਰੀ ਕੀਤੀ ਹੈ ਨਾਟਕ ਦੀ, ਅਤੇ ਜੋ ਉਹਦੇ ਵਿੱਚ ਐਕਟਰਸ ਕੰਮ ਕਰ ਰਹੇ ਸੀ, ਉਹਨਾਂ ਤੋਂ ਐਂ ਨਹੀਂ ਸੀ ਲੱਗ ਰਿਹਾ ਕਿ ਅਸੀਂ ਪਿਕਚਰ ਦੇਖ ਰਹੇ ਹਾਂ ਜਾਂ ਨਾਟਕ ਸਾਹਮਣੇ ਦੇਖ ਰਹੇ ਹਾਂ, ਵੀ ਫਿਲਮੀ ਜਿਵੇਂ ਫਿਲਮ ਦੇ ਵਿੱਚ ਹੁੰਦਾ ਉੱਦਾਂ ਦਾ ਪ੍ਰੋਗਰਾਮ ਉਹਨਾਂ ਨੇ ਪੇਸ਼ ਕੀਤਾ, ਅਤੇ ਬੱਚਿਆਂ ਨੂੰ, ਜਿਹੜੇ ਬੱਚੇ ਨੇ, ਉਹਨਾਂ ਨੇ ਖੂਬ ਨਜ਼ਾਰਾ ਲਿਆ ਅਤੇ ਆਪਣਾ ਮਨੋਰੰਜਨ ਕੀਤਾ। ਔਰ ਮੈਂ ਇਹਨਾਂ ਨੂੰ, ਸਕੂਲ ਵਾਲਿਆਂ ਨੂੰ ਅੱਗੇ ਵੀ ਕਿਹਾ ਵੀ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਹਾਸਰਸ ਦਾ ਪ੍ਰੋਗਰਾਮ ਰੱਖਾਂਗੇ ਇਸ ਸਕੂਲ ਦੇ ਵਿੱਚ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ ਵੱਲੋਂ, ਔਰ ਸਾਰਿਆਂ ਨੂੰ ਅਪੀਲ ਕਰੂੰਗਾ ਉਸ ਦਿਨ ਉਹ ਵੀ ਆਉਣ, ਇਹ ਪ੍ਰੋਗਰਾਮ ਦੇਖਣ, ਅਤੇ ਬੱਚਿਆਂ ਲਈ ਅਗਲੇ ਪ੍ਰੋਗਰਾਮ ਵੀ ਅਸੀਂ ਇੱਥੇ ਲੈ ਕੇ ਆਵਾਂਗੇ ਪ੍ਰਿੰਸੀਪਲ ਮੈਮ ਨਾਲ ਗੱਲ ਕਰਕੇ। ਅਤੇ ਤੁਸੀਂ ਵੀ, ਤੁਹਾਨੂੰ ਵੀ ਸਭ ਨੂੰ ਰਿਕੁਐਸਟ ਹੈ, ਜਦੋਂ ਵੀ ਤੁਹਾਨੂੰ ਮੌਕਾ ਮਿਲੇ ਜ਼ਰੂਰ ਸਕੂਲ 'ਚ ਆਓ ਅਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੋ। ਪ੍ਰੋਗਰਾਮ ਹੈਗਾ ਵੀ ਜਿਨ੍ਹਾਂ ਨੇ 75 ਵਾਰ ਤੋਂ ਵੱਧ ਖੂਨਦਾਨ ਕੀਤਾ, ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ, ਇਹ ਜਿੰਨੇ ਵੀ ਪਟਿਆਲੇ ਦੇ ਵਿੱਚ ਹੈਗੇ ਨੇ। ਅਤੇ ਸਾਡਾ ਪ੍ਰੋਗਰਾਮ ਹੁੰਦਾ, ਤੁਹਾਨੂੰ ਪਤਾ ਅੰਤਰਰਾਸ਼ਟਰੀ ਟੀਚਰ ਡੇ ਮਨਾਉਂਦੇ ਹਾਂ, ਉਹਦੇ ਵਿੱਚ ਵੀ ਅਸੀਂ ਟੀਚਰਸ ਨੂੰ ਸਨਮਾਨਿਤ ਕਰਦੇ ਹਾਂ। ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਉਂਦੇ ਹਾਂ, ਉਹਦੇ ਵਿੱਚ ਲੇਡੀਜ਼ ਜੋ ਵਰਕ ਕਰ ਰਹੀਆਂ ਨੇ, ਪਬਲਿਕ ਲਈ ਸੇਵਾ ਕਰ ਰਹੀਆਂ ਨੇ, ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ। ਅਸੀਂ ਇੱਦਾਂ ਦੇ ਪ੍ਰੋਗਰਾਮ ਰੱਖੀ ਰੱਖਦੇ ਹਾਂ, ਅਤੇ ਅਗਲਾ ਪ੍ਰੋਗਰਾਮ ਵੀ ਅਸੀਂ ਇਹਨਾਂ ਛੋਟੇ ਬੱਚਿਆਂ ਲਈ ਸਪੋਰਟਸ ਲਈ ਜਾਂ ਕਿਸੇ ਹੋਰ ਵੀ ਦੇਖ ਲਾਂਗੇ, ਮੈਡਮ ਨਾਲ ਗੱਲ ਕਰਕੇ ਉੱਦਾਂ ਦੇ ਪ੍ਰੋਗਰਾਮ ਲਈ ਹੈਲਪ ਕਰਾਂਗੇ।